ਵੇਖੋ ਜੀ, ਅੱਜ ਬੜੀ ਜ਼ਿਆਦਾ ਸਾਨੂੰ ਖੁਸ਼ੀ ਆ। ਤੁਹਾਨੂੰ ਪਤਾ ਸਾਡਾ ਮੈਂ ਵੀਰ ਅਹ ਮਤਲਬ ਦੇਰ ਨਹੀਂ, ਉਹ ਭਰਾ ਆ ਮੇਰਾ, ਹਨਾ। ਕਿੰਨੇ ਸਾਲਾਂ ਬਾਅਦ, ਚਾਰ ਸਾਲ ਹੋ ਗਏ ਉਹਨੂੰ ਗਏ ਨੂੰ, ਚਾਰ ਸਾਲਾਂ ਬਾਅਦ ਆਉਣ ਡਿਆ। ਤੇ ਅਸੀਂ ਰਾਤ ਦੀ ਮਤਲਬ ਪੂਰੀ ਬਹਿ ਕੇ ਨਹੀਂ ਵੇਖਿਆ, ਅਸੀਂ ਸੁੱਤੇ ਵੀ ਨਹੀਂ ਆ।
ਸਾਨੂੰ ਨੀਂਦ ਨਹੀਂ ਆਈ।
ਅਸੀਂ ਰਾਤ ਇੱਕ ਵੱਜ ਗਿਆ ਸਾਨੂੰ ਸੌਣ ਨੂੰ। ਅਸੀਂ ਸਾਰਾ ਕੰਮ ਕੰਪਲੀਟ ਕਰਦੇ ਰਹੇ। ਤੁਹਾਨੂੰ ਪਤਾ ਖਲਾਰਾ ਬੜਾ ਪਿਆ ਵਾ ਤੇ ਉਹ ਅਹ, ਸਾਂਭਦੇ ਹੀ ਰਹੇ ਉਹ ਖਲਾਰਾ, ਹਨਾ। ਖਲਾਰਾ ਸਾਂਭਦੇ ਸਾਂਭਦੇ ਹੁਣ ਅਸੀਂ ਸਵਖਤੇ ਉੱਠ ਕੇ ਫੇਰ ਲੱਗੇ ਆ। ਤੇ ਹੁਣ ਮੰਮੀ ਮੰਮੀ
ਹੁਣ ਅਸੀਂ ਕਿਹਾ ਰੋਟੀ ਬਣਾ ਲਈਏ, ਭੁੱਖ ਲੱਗੀ ਹੋਣੀ ਹੈ।
ਇਹੋ ਪੁੱਛਣਾ ਪੈਣਾ ਨਾ ਉਹਨਾਂ ਨੇ ਕੀ ਖਾਣਾ ਆ। ਤੇ ਅੱਜ ਮੇਰੀ ਮੰਮੀ ਨੂੰ ਪੂਰੀ ਖੁਸ਼ੀ ਆ, ਸਾਨੂੰ ਵੀ ਬਹੁਤ ਖੁਸ਼ੀ ਆ। ਫਿਰ ਮੰਮੀ ਤੈਨੂੰ ਪਤਾ ਪੁੱਤ ਪੋਤੀ ਹੁੰਦੇ ਆ, ਹਨਾ। ਇੰਨੇ ਸਾਲਾਂ ਬਾਅਦ ਪੁੱਤ ਨੂੰ ਮਿਲਣਾ ਆ। ਤੇ ਮੰਮੀ ਦੇ ਗੋਡੇ ਇੰਨੇ ਪੀੜ ਹੋਣ ਡਏ ਆ ਕੱਲ ਦੇ, ਪਰ ਮੰਮੀ ਬੈਠੇ ਨਹੀਂ ਇੱਕ ਮਿੰਟ ਵੀ। ਇਹ ਵੱਖਰੀ ਖੁਸ਼ੀ ਆ ਕਿ ਮੰਮੀ ਇਹ ਆ ਕਿ ਬੜੀ
ਹੋਰ ਬੱਚਿਆਂ ਦੇ ਆਉਣ ਦੀ ਖੁਸ਼ੀ ਕਿਹਨੂੰ ਨਹੀਂ ਹੁੰਦੀ।
ਅਸੀਂ ਨਾ ਅਸੀਂ ਬੜਾ ਹੀ ਜ਼ਿਆਦਾ ਚਾਹਿਆ ਸੀ ਕਿ ਸਾਡਾ ਖਲਾਰਾ ਮੁੱਕ ਜੇ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ, ਪਰ ਸਾਡਾ ਖਲਾਰਾ ਨਹੀਂ ਮੁੱਕਾ। ਫਿਰ ਵੀ ਅਸੀਂ ਉਹਦੇ ਬਹਿਣ ਖਲੋਣ ਜੋਗੀ ਜਗ੍ਹਾ ਬਣਾ ਲਈ ਹੈ ਰਾਤ ਦੀ ਮਾੜੀ ਮੋਟੀ। ਤੇ ਬਾਕੀ ਅਵੀ ਤੇ ਉਹਦੇ ਪਾਪਾ ਹੋ ਗਏ ਆ ਰੈਡੀ ਤੇ ਉਹਨਾਂ ਨੂੰ ਚੱਲੇ ਆ ਲੈਣ।
ਲੈਣ ਚੱਲੇ।
ਤੇ ਹੁਣ ਉਹਨਾਂ ਚਿਰ ਨੂੰ ਅਹ ਮੰਮੀ ਨੇ ਤਾਂ ਨਹਾ ਧੋ ਲਿਆ ਵਾ ਤੇ ਮੈਂ ਹੀ ਸ਼ਦੈਣ ਬਣੀ ਇਕੱਲੀ। ਹੁਣ ਮੈਂ ਨਹਾ ਧੋ ਕੇ ਤੇ ਫਿਰ ਆਉਂਦਿਆਂ ਨੂੰ ਤਿਆਰੀ ਕਰਦੇ ਆ, ਫਿਰ ਤੁਹਾਨੂੰ ਮਿਲਦੇ ਨਾਲ ਉਹਨੂੰ ਮਿਲਾਉਂਦੇ ਆ ਜੀ। ਠੀਕ ਹੈ। ਇੱਧਰ ਮੇਰੀ ਮੰਮੀ ਨੇ ਪੂਰੀਆਂ ਤਿਆਰੀਆਂ ਕਰਨ ਡਏ ਆ ਛੇਤੀ ਛੇਤੀ। ਮੰਮੀ ਕਿੰਨੀ ਖੁਸ਼ੀ ਅੱਜ ਹੈ ਪੁੱਤ ਪੁੱਤ ਨੂੰ ਮਿਲਣ ਦੀ ਹੈ।
ਬਹੁਤ ਜ਼ਿਆਦਾ, ਬਹੁਤ। ਹਾਂ, ਹੋਰ ਕੀ, ਤੁਸੀਂ ਸਮਝ ਸਕਦੇ ਚਾਰ ਸਾਲ ਬਾਅਦ ਪੁੱਤ ਨੇ ਆਉਣਾ ਵਾ, ਤੁਸੀਂ ਸਮਝ ਹੀ ਸਕਦੇ ਹੋ ਵੀ ਕਿੰਨੀ ਖੁਸ਼ੀ ਹੈ।
ਉਹ ਤਾਂ ਅੱਜ ਨਹੀਂ ਮਿਲਣੀ। ਨਹੀਂ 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 ਨਹੀਂ,
ਆ ਸਹੀ ਗੱਲ ਆ, ਪੂਰੀਆਂ ਰੌਣਕਾਂ ਲੱਗੀਆਂ ਪਈਆਂ ਆ।
ਨਾ ਨਾ, ਅੱਜ ਮੇਰੀ ਆਖੇ ਲੱਗੀ ਰਹੀ।
ਲਓ ਜੀ, ਇਹ ਹੋ ਗਈ ਤਿਆਰੀ ਪੂਰੀ ਆਪਣੇ ਵੀਰ ਨੂੰ ਲੈਣ ਜਾਣ ਦੀ। ਇੱਕ ਪੂਰੀ ਆ ਪੂਰੀ ਤਿਆਰੀ ਕੱਸੀ ਜਾਣ ਦੀ ਅੱਜ। ਉਦਾਂ ਕਦੀ ਟੌਰ ਨਹੀਂ ਮਾਰਦੇ ਤੇ ਅੱਜ ਪੂਰਾ ਟੌਰ ਮਾਰਨ ਡਏ ਆ। ਕਮਲ ਕਿੱਦਾਂ
ਅੱਜ ਬ੍ਰਦਰ ਆ ਰਿਹਾ।
ਕਿੱਦਾਂ ਖੁਸ਼ੀ ਆ ਪੂਰੀ ਫਿਰ?
ਉਹ ਲੈ, ਇਹਦੋਂ ਬਾਅਦ ਕੀ ਖੁਸ਼ੀ ਹੁੰਦੀ ਹੈ ਹੋਰ ਹੈ?
ਆਹੋ, ਇੰਨੇ ਸਾਲਾਂ ਬਾਅਦ ਮਿਲਣਾ ਵਾ, ਹਨਾ।
ਪੂਰੇ ਸਾਢੇ ਤਿੰਨ ਸਾਲ ਬਾਅਦ ਆ ਰਿਹਾ।
ਨਹੀਂ, ਸਾਢੇ ਤਿੰਨ ਸਾਲ ਨਹੀਂ, ਚਾਰ ਚਾਰ ਸਾਲ ਹੋ ਗਏ ਆ।
ਸਾਢੇ ਤਿੰਨ, ਸਾਢੇ ਤਿੰਨ, ਕੋਈ ਇੱਕ ਦੋ ਮਹੀਨੇ ਦਾ ਉਧਰ ਦੀ ਫਰਕ ਹੋਊਗਾ, ਬਾਕੀ ਸਾਢੇ ਤਿੰਨ, ਪੌਣੇ ਚਾਰ ਸਾਲ ਹੋ ਗਏ।
ਆਹੋ, ਕਿੰਨੀ ਖੁਸ਼ੀ ਆ ਨਾ। ਸਹੀ ਗੱਲ ਹੈ, ਵੱਖਰੀ ਖੁਸ਼ੀ ਹੁੰਦੀ ਆ ਨਾ ਇੰਨੇ ਚਿਰ ਬਾਅਦ ਭੈਣ ਭਰਾਵਾਂ ਨੂੰ ਮਿਲਣ ਦੀ ਨਾ।
ਹਾਂ, ਹੋਰ ਇਹਦੋਂ ਵੱਡੀ ਖੁਸ਼ੀ ਕੀ ਹੁੰਦੀ ਹੈ?
ਸਹੀ ਗੱਲ ਹੈ। ਅੱਜ ਤਾਂ ਤੁਸੀਂ ਪੂਰੀ ਟੌਰ ਮਾਰੀ, ਓਦਾਂ ਤੁਸੀਂ ਮੈਂ ਤੁਹਾਨੂੰ ਕਹਿੰਦੀ ਰਹਿੰਦੀ ਆ ਤਿਆਰ ਹੋਵੋ, ਕੱਪੜੇ ਪਾਓ, ਤੁਸੀਂ ਪਾਉਂਦੇ ਨਹੀਂ ਹੈ।
ਚਲੋ ਵੀ ਚਲੋ, ਛੇਤੀ ਕਰ ਅਭੀ।
ਅੱਜ ਪੂਰਾ ਪਤਾ ਲੱਗਣ ਦਿਆ ਵੀ ਕਿਸੇ ਨੇ ਤੇ ਇਹੋ ਹੀ ਕਹਿਣਾ ਇਹ ਛੋਟਾ ਭਰਾ ਵਾ। ਭੱਜੋ ਹੁਣ ਛੇ ਛੇਤੀ ਤੁਸੀਂ ਤੁਸੀਂ ਹੋ ਜਾਣਾ ਜੇ ਹੁਣ ਲੇਟ।
ਚਾਬੀ ਪਤਾ ਨਹੀਂ ਚਾਬੀ ਦੀ ਕਿੱਥੇ ਰੱਖੀ।
ਹੈਂ, ਬੋਲਦੇ ਨਹੀਂ। ਹੁਣ ਫੜੋ ਸਪੀਡਾਂ, ਸਟੋਰ ਹੋ ਗਈ ਬਥੇਰੀ, ਬਹੁਤ ਟੌਰ ਮਾਰ ਲਈ ਆ, ਭੱਜੋ।
ਮੋਬਾਈਲ ਲੈ ਲਿਆ ਆਪਾਂ, ਫੋਨ ਆਪਣਾ ਵੀ।
ਚਲੋ ਛੇਤੀ ਛੇਤੀ ਆ ਜਾਓ ਹੁਣ ਲੈ ਕੇ।
ਗੱਡੀ ਹੁਣ ਨਿਕਲ ਗਈ ਬਾਹਰ। ਹੁਣ ਸਾਹਿਬ ਚੱਲੇ ਤੇ ਹੁਣ ਮੈਂ ਛੇਤੀ ਛੇਤੀ ਜਿਹੜਾ ਆਪਣਾ ਕੰਮ ਹੈ ਉਹ ਕਰ ਲਾਂ ਤੇ ਮੈਂ ਤਿਆਰ ਹੋ ਜਾ। ਗੱਡੀ ਵੀ ਆ ਪੁਲਿਸ ਚਾਹੀਦੀ ਆਉਣ ਕਰਕੇ। ਇਹ ਗੱਡੀ ਇਹਦੇ ਮਗਰੋਂ ਲਈ ਆ ਜੀ। ਉਹ ਆਇਆ ਸੀ ਪਿਛਲੀ ਵਾਰ ਤੇ ਉਦੋਂ ਗੱਡੀ ਸਾਡੀ ਲਈ ਨਹੀਂ ਸੀਗੀ, ਬੁਕਿੰਗ ਕਰਾਈ ਸੀ ਤੇ ਬਾਅਦ ਮਿਲੀ ਸਾਨੂੰ ਉਹਦੇ ਜਾਣ ਤੋਂ ਬਾਅਦ ਵਿੱਚ ਸੀਗੀ। ਤੇ ਹੁਣ ਤਾਂ ਇਹਨਾਂ ਧੋ ਰਾਤੀ ਵੀ ਆ ਪੂਰੀ ਪਤਾ ਲੱਗੇ ਵੀ ਗੱਡੀ ਆ ਨਵੀਂ ਆ ਜੇ, ਪੂਰੀ ਸੰਭਾਲ ਕੇ ਰੱਖੀ ਆ ਨਾ ਪੂਰੀ ਉਦੋਂ ਦੀ। ਮੇਰਾ ਭਰਾ ਆਇਆ ਤੇ ਕਹੇ ਵੀ ਹਾਂ, ਨਵੀਂ ਗੱਡੀ ਆ ਮੇਰੀ।
ਲਓ ਜੀ, ਹੁਣ ਅਸੀਂ ਨਹਾ ਧੋ ਲਿਆ ਆ ਤੇ ਕੰਮ ਸਾਡਾ ਸਾਰਾ ਗਿਆ ਹੋ, ਤੇ ਸਬਜ਼ੀ ਅਸੀਂ ਬਣਾਉਣੀ ਆ। ਸਬਜ਼ੀ ਉਹਨੂੰ ਪੁੱਛਿਆ ਵਾ ਵੀ ਤੁਸੀਂ ਕੀ ਖਾਣਾ ਆ, ਤੇ ਪਰ ਸਬਜ਼ੀ ਉਹ ਕਹਿੰਦਾ ਕਿ ਕੁਛ ਹਲਕਾ ਜਿਹਾ ਜੋ ਮਰਜ਼ੀ ਬਣਾ ਲਓ। ਹੁਣ ਵੇਖੋ, ਅਜੇ ਮੈਂ ਦੋ ਤਿੰਨ ਆਪਸ਼ਨਾਂ ਦਿੱਤੀਆਂ ਉਹਨੂੰ। ਅਸੀਂ ਕਿਹਾ ਕਿ ਪਰੌਂਠੇ ਖਾਣੇ ਹੀ, ਉਹ ਆਲੂ ਵਾਲੇ ਪਰੌਂਠੇ ਬੜੇ ਪਸੰਦ ਕਰਦਾ ਹੁੰਦਾ ਸੀ। ਕਿਹਾ ਪਰੌਂਠੇ ਖਾਣੇ, ਮਟਰ ਪਨੀਰ ਖਾਣਾ ਸੀ, ਇੱਕ ਕਾਲੀ ਦਾਲ ਬੜੀ ਉਹਦੀ ਫੇਵਰੇਟ ਆ। ਅਸੀਂ ਕਿਹਾ ਕੀ ਖਾਣਾ ਸੀ, ਪਰ ਅਜੇ ਸਾਨੂੰ ਉਹਨੇ ਕੁਛ ਨਹੀਂ ਦੱਸਿਆ ਕੀ ਖਾਣਾ ਆ, ਤੇ ਹੁਣ ਆ ਕੇ ਦੱਸੂਗਾ। ਬਾਕੀ ਅਸੀਂ ਆਉਣ ਦੀ ਖੁਸ਼ੀ 'ਚ ਤਿਆਰੀ, ਤੁਹਾਨੂੰ ਤੁਸੀਂ ਵੀ ਵੇਖਿਆ ਸੀ ਖਲਾਰਾ ਬਹੁਤ ਜ਼ਿਆਦਾ ਸੀ, ਖਲਾਰਾ ਮੈਂ ਕਵਰ ਕਰ ਲਿਆ ਆ ਸਾਰਾ, ਤੇ ਸਿਰਫ ਉਹਦੇ ਬਹਿਣ ਲਈ ਜਗ੍ਹਾ ਹੋ ਗਈ ਆ ਕਿ ਡਰਾਇੰਗ ਰੂਮ 'ਚ ਵੀ ਚਲੋ welcome ਬਣਦਾ ਆ, ਤੇ ਇੱਕ ਬੈੱਡਰੂਮ ਤਿਆਰ ਕਰਤਾ ਆ ਵੀ ਬਹਿਣ ਨੂੰ, ਖਲੋਣ ਨੂੰ, ਸੌਣ ਨੂੰ ਉਹਦੇ, ਹਨਾ। ਬਾਕੀ ਸਾਡਾ ਖਲਾਰਾ ਉੱਦਾਂ ਹੀ ਆ। ਬਾਕੀ ਕੇਕ ਲਿਆਂਦੇ ਅਸੀਂ, ਤੇ ਇੱਕ ਜਗਰੂਪ ਅੱਜ ਗਰੁੱਪ ਲੈ ਕੇ ਆਇਆ ਆ ਉਹਦੇ ਆਪਣੇ ਯਾਰ ਦੋਸਤ ਦੀ ਆਉਣ ਦੀ ਖੁਸ਼ੀ ਵਿੱਚ, ਜਗਰੂਪ ਕੇਕ ਬਣਵਾ ਕੇ ਲਿਆਇਆ ਆ, ਹਨਾ। ਤੇ ਇੱਕ ਆਪਾਂ ਘਰੋਂ ਲਿਆਂਦਾ ਆ ਉਹਦਾ welcome ਕਰਨ ਲਈ। ਤੇ ਬਾਕੀ ਖੁਸ਼ੀ ਬਹੁਤ ਆ ਜੀ, ਪਰ ਖੁਸ਼ੀ ਥੋੜੀ ਜੀ ਮੱਧਮ ਲੱਗਣ ਡਈ ਆ ਇੱਕ ਚੀਜ਼ ਨਾਲ, ਕਿਉਂਕਿ ਇਸ ਟਾਈਮ ਸਾਡੀ ਭੈਣ ਉਹਦੀ ਨਨਾਣ ਸ਼ੰਮੀ ਢਿੱਲੋਂ, ਉਹ ਠੀਕ ਨਾ ਹੋਣ ਕਾਰਨ ਇੱਥੇ ਆ ਨਹੀਂ ਪਾਈ ਸਾਡੇ ਕੋਲ। ਨਹੀਂ ਤੇ ਤੁਹਾਨੂੰ ਪਤਾ ਉਹਨੇ ਸਭ ਤੋਂ ਪਹਿਲਾਂ ਕੇਕ ਉਹਨੇ ਹੀ ਲੈ ਕੇ ਆਉਣਾ ਸੀਗਾ ਕਿ ਮੇਰਾ ਭਰਾ ਆਉਣ ਡਿਆ ਆ। ਉਹਨੇ ਇੱਕ ਦਿਨ ਪਹਿਲਾਂ ਹੀ ਆ ਕੇ ਬਹਿ ਜਾਣਾ ਸੀ। ਇਸ ਟਾਈਮ ਉਹਨੂੰ ਅਸੀਂ ਮਿਸ ਕਰਨ ਡਏ ਆ, ਪਰ ਚਲੋ ਕੋਈ ਨਹੀਂ, ਬਾਬਾ ਜੀ ਤੰਦਰੁਸਤੀ ਬਖਸ਼ਣ ਤੇ ਫਿਰ ਉਹਨੂੰ ਅਸੀਂ ਇੱਥੇ ਲੈ ਕੇ ਆਵਾਂਗੇ ਆਪਣੇ ਕੋਲ। ਤੇ ਆਹ ਵੇਖੋ, ਤੁਹਾਨੂੰ ਵਿਖਾਉਂਦੀ ਆ, ਆਹ ਦੋ ਕੇਕ ਆ ਗਏ ਆ। ਇੱਕ ਕੇਕ ਆਪਣਾ ਆਪਾਂ ਲਿਆਂਦਾ ਆ ਘਰ ਵੱਲੋਂ ਤੇ ਇੱਕ ਜਗਰੂਪ ਲੈ ਕੇ ਆਇਆ ਆ ਉਹਦੇ welcome ਦਾ। ਤੇ ਹੁਣ ਆਉਣ ਤੱਕ ਉਹਦੇ ਆਪਾਂ ਟੇਬਲ ਤੇ ਸਜਾ ਦਿੰਨੇ ਆ ਜਿੰਨੇ ਚਿਰ ਨੂੰ ਉਹਨੇ ਆਉਣਾ ਆ। ਅਜੇ ਜਗਰੂਪ ਖੋਲ ਦਈਏ ਕਿ ਨਾ ਖੋਲੀਏ? ਅਜੇ ਰਹਿੰਦੀ, ਅਜੇ ਅਜੇ ਹੁਣ ਨਹੀਂ ਆਇਆ ਹਨਾ। ਜਦੋਂ ਕਿ ਇੱਥੇ ਲਾਗੇ ਆ ਜਾਂਦੇ ਫੇਰ ਹੀ ਖੋਲਾਂਗੇ, ਅਜੇ ਇਹਨੇ ਕੀ ਕਰਨਾ ਵਾ ਨਾ। ਕੇਕ ਜਗਰੂਪ ਬੜੇ ਸੋਹਣੇ ਦੋਵੇਂ। ਆਹ ਕੇਕ ਬਹੁਤ ਸੋਹਣੇ ਬਣੇ ਆ ਜੀ। ਇੱਥੇ welcome home ਲਿਖਿਆ ਆ, ਤੂੰ welcome happy ਲਿਖਿਆ ਆ। ਸੋਹਣੇ ਆ ਕੇਕ ਹੈ ਦੋਨੇ ਯੈਲੋ ਯੈਲੋ ਹੀ ਹੋ ਹੈ। ਇੱਕੋ ਬੇਕਰੀ ਤੋਂ ਆਏ ਲੱਗਦਾ ਹੈ। ਬੋਲ ਪਾ ਕੁਛ ਤੂੰ, ਇੰਨਾ ਖੁਸ਼ੀ ਤੈਨੂੰ ਇੰਨੀ ਆ ਤੇ ਤੂੰ ਗੁੰਗਾ ਹੋਇਆ ਵਾ।
ਹਾਂ ਹਾਂ, ਇੱਕ ਤੋਂ ਇੱਕ ਤੋਂ ਇੱਕ ਤੋਂ ਹੀ। ਅਹ, ਇਹ ਆਇਆ ਲੰਡਨ ਤੋਂ।
ਹੈਂ, ਲੰਡਨ ਬੇਕਰ ਤੋਂ।
ਹੂੰ।
ਇਹ ਪਤਾ ਨਹੀਂ ਕਿਹੜੀ ਹਰਮਨ ਲੈ ਕੇ ਆਏ, ਕਿਹੜੀ ਬੇਕਰ ਤੋਂ ਹੈ।
ਅੱਛਾ ਅੱਛਾ।
ਵੀ ਸੋਹਣੇ ਆ। ਬਾਕੀ ਵੇਖੋ ਜੀ, ਇੱਧਰ ਕਰ ਜਗਰੂਪ। ਬਸ ਵੇਖੋ ਜੀ, ਬੜੀ ਖੁਸ਼ੀ ਹੁੰਦੀ ਆ ਜਦੋਂ ਬੱਚਿਆਂ ਨੇ ਇੰਨੀ ਦੇਰ ਬਾਅਦ, ਤੁਹਾਨੂੰ ਪਤਾ ਪਰਦੇਸਾਂ ਵਿੱਚ ਗਏ, ਆਉਣਾ ਹੁੰਦਾ ਆ, ਵੱਖਰੀ ਖੁਸ਼ੀ ਹੁੰਦੀ ਆ ਉਹ ਵਾਲੀ, ਕਿਉਂਕਿ ਇੰਨੇ ਸਾਲਾਂ ਬਾਅਦ, ਚਾਰ ਸਾਲ ਹੋ ਗਏ ਆ ਉਹਨੂੰ ਗਏ ਨੂੰ, ਚਾਵਾਂ ਸਾਲਾਂ ਬਾਅਦ ਉਹਨੇ ਆਉਣਾ ਆ। ਤੇ ਹਨ ਅਸੀਂ ਮਤਲਬ ਸਾਰਾ ਸਮਾਨ ਕੰਮ ਕੰਮ ਵੀ ਅਸੀਂ ਉਹਦੇ ਕਰਕੇ ਸਟਾਰਟ ਕੀਤਾ ਸੀ ਸਾਰਾ ਘਰ ਦਾ, ਵੀ ਉਹਦੇ ਆਉਣ ਤੱਕ ਐ ਪੂਰਾ ਘਰ ਤਿਆਰ ਹੋ ਜੇ, ਪਰ ਨਹੀਂ ਹੋ ਪਾਇਆ। ਫਿਰ ਵੀ ਚਲੋ ਫਿਲਹਾਲ ਕਾਫੀ ਹੋ ਗਿਆ ਆ, ਪਰ ਥੋੜਾ ਬਹੁਤਾ ਰਹਿ ਗਿਆ। ਪਰ ਸਾਨੂੰ ਹੁਣ ਬਹੁਤ ਜ਼ਿਆਦਾ ਮਤਲਬ ਅੱਜ ਇੰਨੀ ਕੁ ਜ਼ਿਆਦਾ ਖੁਸ਼ੀ ਫੀਲ ਹੋਈ, ਮੰਮੀ ਤੇ ਬਹੁਤੇ ਜ਼ਿਆਦਾ ਖੁਸ਼ ਆ, ਤੁਹਾਨੂੰ ਪਤਾ ਮਾਂ ਵਾ ਹਨਾ। ਤੇ ਖ- ਸਾਡਾ ਵੈਸੇ ਹੀ ਪਰਿਵਾਰ ਬਹੁਤ ਵਧੀਆ ਆ ਜੀ ਸਾਰਾ ਹੀ, ਤੇ ਬੜਾ ਪਿਆਰ ਆ ਪਰਿਵਾਰ ਵਿੱਚ। ਪਰਮਾਤਮਾ ਏਦਾਂ ਹੀ ਸਾਡਾ ਪਿਆਰ ਬਣਾਈ ਰੱਖੇ ਸਾਰੇ ਪਰਿਵਾਰ ਦਾ। ਤੇ ਬਾਕੀ ਹੁਣ ਆਉਂਦਾ ਆ ਤੇ ਫਿਰ ਤੁਹਾਨੂੰ ਮਿਲਦੇ ਆ ਤੇ ਮ- ਨਾਲੇ ਉਹਨੂੰ ਵੀ ਮਿਲਾਉਂਦੇ ਆ ਜੀ। ਤੇ ਤੁਸੀਂ ਦੱਸਿਓ ਸਾਰੇ ਜਣੇ ਵੀ ਤੁਹਾਨੂੰ ਸਾਰਾ ਸਾਡਾ ਵਲੌਗ ਕਿੱਦਾਂ ਲੱਗਿਆ, ਠੀਕ ਹੈ ਜੀ। ਤੇ ਹੁਣ ਆ ਆ ਜਾਂਦਾ ਤੇ ਫਿਰ ਅਸੀਂ ਮਿਲਾਉਂਦੇ ਆ ਜੀ। ਓਨਾ ਚਿਰ ਮੈਂ ਸਬਜ਼ੀ ਨੂੰ ਦੇਖ ਲਾ, ਕੋਈ ਤੜਕਾ ਲਾ ਲਾ। ਮੰਮੀ ਕਹਿਣ ਡੇ ਮਟਰ ਪਨੀਰ ਬਣਾਓ, ਤੇ ਮੈਨੂੰ ਲੱਗਦਾ ਕਿ ਮੈਂ ਮਟਰ ਪਨੀਰ ਤੜਕਾ ਲਾ ਹੀ ਲਵਾਂ ਓਨੇ ਚਿਰ। ਠੀਕ ਹੈ ਜੀ, ਚਲੋ ਮਿਲਦੇ ਆ ਤੁਹਾਨੂੰ ਹੁਣ ਆ ਜਾਂਦਾ ਆ। ਚੱਲ ਜਗਰੂਪ ਸਜਾ ਦੇ ਟੇਬਲ ਤੇ ਆ ਗਏ, ਫੋਨ ਉਹਨਾਂ ਦਾ ਆ ਗਏ ਇੱਥੇ ਆ, ਫਤਿਹਗੜ੍ਹ ਮੋੜ ਤੇ ਆ ਗਏ। ਉੱਥੇ ਟੇਬਲ ਤੇ ਰੱਖ ਦੇ ਦੋਨੇ ਹੀ। ਲਾਈਟ ਦਾ ਪੰਗਾ ਪੈ ਗਿਆ, ਇਨਵੇਟਰ ਦੀ ਲਾਈਟ ਨਹੀਂ ਜਗਣ ਦੀ ਉੱਥੇ, ਪਤਾ ਨਹੀਂ ਕੀ ਚੱਕਰ ਈ ਓ। ਦੋਨੇ ਰੱਖ ਦੇ। ਕਲੈਰਿਟੀ ਤਾਂ ਪੂਰੀ ਹੈ ਪਰ ਥੋੜੇ ਪਰਦੇ ਪਰਾਂ ਕਰ ਦਿੰਦੇ ਹਨਾ। ਕਿੱਦਾਂ ਆਪਣਾ ਚੁੱਕ ਕੇ ਲੈ ਕੇ ਗਿਆ ਸੀ ਪਹਿਲਾਂ ਤਾਂ ਤੇਰੇ ਵਾਲਾ ਵਾ। ਹੂੰ, ਦੂਜਾ ਵੀ ਲਾਇਆ, ਦੂਜਾ ਵੀ ਲਾਇਆ
ਇੱਧਰ ਫੋਟੋ
ਆ ਜਗਰੂ ਵਾਲਾ। ਜਾਂ ਮੰਮੀ ਮ- ਮੰਮੀ ਦੀ ਖੁਸ਼ੀ ਵੱਖਰੀ। ਮੰਮੀ ਦੱਸੋ ਭਲਾ।
ਇਹਦੇ ਰਾਈ।
ਹੈ ਮੰਮੀ, ਕਿੱਦਾਂ ਫੀਲ ਹੁੰਦਿਆ ਵਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ
ਬਹੁਤ ਖੁਸ਼ੀ ਆਈ, ਤੁਸੀਂ ਸਮਝ ਹੀ ਸਕਦੇ ਹੋ ਇੱਕ ਮਾਂ ਨੂੰ ਕਿੰਨੀ ਖੁਸ਼ੀ ਹੁੰਦੀ ਜਦੋਂ ਬੱਚੇ ਆਉਂਦੇ।
ਆ ਸਹੀ ਗੱਲ ਆ, ਉਹ ਵੀ ਇੰਨੇ ਚਿਰ ਬਾਅਦ ਵੱਖਰੀ ਖੁਸ਼ੀ ਆ।
ਹਾਂ, ਚਾਰ ਸਾਲ ਹੋ ਗਏ ਆ।
ਆ ਪਰ ਖੁਸ਼ੀ ਥੋੜੀ ਅਧੂਰੀ ਲੱਗਣ ਦੀ ਸ਼ੰਮੀ ਬਿਨਾ ਹੈਨਾ।
ਹਾਂ।
ਚੱਲ ਰੋਣ ਕਾਹਤੋਂ ਡਏ ਆ, ਕੋਈ ਗੱਲ ਨਹੀਂ ਆ, ਹੋ ਜਾਣਾ ਠੀਕ ਆ। ਏਦਾਂ ਨੀ ਕਰੀਦਾ, ਬੋਲਦਾ ਥੋੜਾ ਵਾ। ਕੋਈ ਨੀ ਆ ਜਾਣਾ ਉਹਨੇ ਵੀ, ਠੀਕ ਹੋ ਕੇ ਆ ਜਾਣਾ ਵਾ, ਚਿੰਤਾ ਕਿਉਂ ਕਰਦੇ ਹੋ? ਏਦਾਂ ਨੀ ਕਰੀਦਾ। ਕਿਆ ਬਾਤ ਹੈ, ਅੱਜ ਗਰੁੱਪ ਬਹੁਤਾ ਹੀ ਘੈਂਟ ਲੱਗਣ ਡਈ ਵੇ, ਬਹੁਤ ਸੋਹਣਾ। ਮੰਮੀ ਕਿਉਂ ਰੋਣਾ ਪਿਆ ਹੈ?
ਆਪਣੇ ਮੈਂ ਸਾਨੂੰ ਵਿਚਾਰੀ ਨੇ ਕੱਲ ਦੀ ਆਣ ਕੇ ਬੈਠੀ ਉਹਨਾਂ।
ਤੇ ਆ ਜਾਣਾ ਉਹਨੇ, ਕਿਉਂ ਡਈ ਟੈਨਸ਼ਨ ਲੈਣ? ਉਹਨੇ ਆ ਹੀ ਜਾਣਾ ਵਾ, ਆਪਾਂ ਲੈ ਆਉਂਦੇ ਜਾ ਕੇ ਉਹਨੂੰ। ਕੋਈ ਗੱਲ ਨੀ, ਉਹਨੇ ਆਵਾਜ਼ ਮਾੜਾ ਜਿਹਾ ਹਸਪੀਟਲ ਪੁੱਛ ਕੇ ਫਿਰ ਆਪਾਂ ਲੈ ਆਉਣਾ ਵਾ ਉਹਨੂੰ। ਐਵੇਂ ਕਿਉਂ ਮਨ ਤੇ ਲਾਉਣ ਡੇ ਜੇ ਟੈਨਸ਼ਨ? ਉਹ ਮਿਸ ਕਰਨ ਡੇ ਆ ਜੀ ਉਹਨੂੰ ਅੱਜ। ਉਹ ਤੁਹਾਨੂੰ ਪਤਾ ਬੜੀ ਉਹਨੂੰ ਖੁਸ਼ੀ ਹੁੰਦੀ ਜਦੋਂ ਏਦਾਂ ਹੁੰਦਾ ਸੀਗਾ ਉਹਦਾ ਭਰਾ, ਉਹ ਪਹਿਲਾਂ ਹੀ ਆ ਜਾਂਦੀ ਸੀਗੀ, ਪਰ ਅੱਜ ਉਹ ਇਸ ਟਾਈਮ ਨਹੀਂ ਆ ਪਾਈ, ਮਤਲਬ ਸ਼ਾਇਦ ਬੈੱਡ ਤੇ ਹੋਣ ਕਰਕੇ। ਪਰ ਉਦੋਂ ਪਤਾ ਨਹੀਂ, ਮੈਂ ਨਹੀਂ ਕੁਝ ਬੋਲ ਪਾ ਰਹੀ। ਲਓ ਜੀ, ਇਹ ਸਾਰੇ ਮਾਮਾ ਜੀ ਮਾਮਾ ਜੀ ਹੁਣੀ ਆਏ ਆ। ਉਹ ਤੁਹਾਨੂੰ ਪਤਾ ਹੀ ਇੱਥੇ ਸਾਡੇ ਅੱਗੇ ਤੁਹਾਨੂੰ ਸ਼ਾਇਦ ਮੈਂ ਦੱਸਿਆ ਆ ਕਿ ਸਾਡਾ ਇਹ ਨਾਨਕਿਆਂ ਦਾ ਪਿੰਡ ਆ ਹਨਾ। ਸਾਡੇ ਮਾਮਾ ਜੀ ਲਾਗੇ ਰਹਿੰਦੇ ਸਾਡੇ, ਤੇ ਉਹ ਜਦੋਂ ਹੈਪੀ ਦੇ ਆਉਣ ਦਾ ਪਤਾ ਲੱਗਾ ਸਾਰਿਆਂ ਨੂੰ ਤੇ ਸਾਰੇ ਬੜੇ ਖੁਸ਼ ਹੋ ਗਏ ਤੇ ਸਾਰੇ ਹੀ ਆਏ ਆ। ਤੇ ਇੱਧਰ ਇਹ ਵੱਡੇ ਮਾਮਾ ਜੀ ਹੁਣੀ ਆਏ, ਮਾਮਾ ਜੀ, ਮਾਮੀ ਜੀ, ਇੱਧਰ ਛੋਟੇ ਮਾਮਾ ਜੀ, ਇੱਧਰ ਛੋਟੇ ਮਾਮਾ ਜੀ ਹੁਣੀ ਆਏ ਨੇ, ਇੱਧਰ ਛੋਟੀ ਮਾਮੀ ਜੀ ਨੇ, ਤੇ ਸਾਰੇ ਹੀ ਉਹਨਾਂ ਦੀ ਆਉਣ ਦੀ ਖੁਸ਼ੀ ਵਿੱਚ ਬੜਾ ਵਧੀਆ ਲੱਗਦਾ ਜੀ ਜਦੋਂ ਅਸੀਂ ਏਦਾਂ ਸਾਰੇ ਜਣੇ ਕੋਈ ਵੀ ਖੁਸ਼ੀ ਹੁੰਦੀ ਆ, ਅਸੀਂ ਸਾਰੇ ਰਲ ਕੇ ਇਕੱਠੇ ਸੈਲੀਬ੍ਰੇਟ ਕਰਦੇ ਆ ਤੇ ਬੜਾ ਵਧੀਆ ਲੱਗਦਾ ਆ।
ਤਾਂ ਹੀ ਕਹਿੰਦੇ ਆ ਕਿ ਲਾਗੇ ਹੋਣ, ਕੋਈ ਭੈਣ ਭਰਾ ਲਾਗੇ ਹੋਵੇ ਤਾਂ ਉਹਦਾ ਬੜਾ ਵਧੀਆ ਹੁੰਦਾ ਆ, ਸੁੱਖ ਵੀ ਹੁੰਦਾ ਆ। ਇੱਕ ਚਾਰ ਜੀ ਇਕੱਠੇ ਹੋ ਜਾਂਦੇ, ਇੱਕ ਪਰਿਵਾਰ ਬਣ ਜਾਂਦਾ ਆ। ਤਾਂ ਕਰਕੇ ਜਿੰਨੀ ਖੁਸ਼ੀ ਸਾਨੂੰ ਆ ਓਨੀ ਖੁਸ਼ੀ ਇਹਨਾਂ ਨੂੰ ਆ। ਤੇ ਸਾਰੇ ਜਣੇ ਆਏ ਆ ਮਿਲਣ ਤੇ ਅਸੀਂ ਉਹਦਾ ਹੁਣ welcome ਕਰਦੇ ਆ ਜੀ। ਬਸ ਪਹੁੰਚ ਲਿਆ ਆ ਤੇ ਫਿਰ ਤੁਹਾਨੂੰ ਮਿਲਦੇ ਆ। ਹੁਣ ਬਸ ਗੇਟ 'ਚੋਂ ਆਉਂਦਾ ਆ ਤੇ ਫਿਰ ਫਿਰ ਮਿਲਦੇ ਆ ਜੀ।
ਕਿੱਦਾਂ ਕੈਮਰੇ ਤਾਣੇ ਬੰਦੂਕਾਂ ਨੂੰ।
ਆ ਤੈਨੂੰ ਪਤਾ ਹੁਣ ਹੈਂ ਸਾਡੇ ਮੁੰਡੇ ਨੇ ਆਉਣਾ ਤੇ ਇੱਕ ਮਿੰਟ, ਇੱਕ ਮਿੰਟ ਰੁਕ ਜਾ, ਆ ਜਾ ਲੰਘ ਗਿਆ।
ਆਹੋ। ਸਤਿ ਸ਼੍ਰੀ ਅਕਾਲ।
ਦੇਖੋ ਇੱਧਰ ਸਾਈਡ ਤੇ ਬਣਾਣਾ ਇੱਧਰ
ਬਹੁਤੀਆਂ ਬਹੁਤੀਆਂ ਸਾਰਿਆਂ ਨੂੰ ਬਈ ਬਹੁਤ ਬਹੁਤ ਮੁਬਾਰਕ।
ਸਾਰੇ ਆਉਣ- ਉਹ ਹੋਣੇ ਚਾਹੀਦੇ।
ਠੀਕ ਆ ਮਾਮਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਬੂ।
ਸਤਿ ਸ਼੍ਰੀ ਅਕਾਲ, ਕਿੱਦਾਂ, ਠੀਕ ਆ?
ਹਾਂਜੀ,
ਬਹੁਤ ਵਧੀਆ। ਬੜੀ ਦੇਰ ਦੇ ਤੁਰੇ ਹੀ।
ਚੱਲ welcome ਵੀ ਤੇਰਾ ਘਰ ਤੇਰੇ ਚ। ਲਾਈਟ ਮੈਨੂੰ ਲਾਈਟ ਚਲ ਗਈ ਆ, ਇਨਵੇਟਰ ਤੇ ਇੱਧਰ ਲਾਈਟ ਨਹੀਂ ਹੈਗੀ। ਅਭੀ ਬੂਆ ਸ਼ੀਸ਼ੇ ਖੋਲ ਦੇ। ਕਿੱਦਾਂ, ਵਧੀਆ ਲੱਗਣ ਦਿਆ ਵਾ?
ਭਾਰਾ ਕਿਹਨੂੰ ਚੰਗਾ ਜਿਹਾ ਲੱਗਦਾ।
ਸਹੀ ਗੱਲ ਆ। ਤੇ ਉਹ ਉਹ ਪੁੱਤ ਨਹੀਂ ਵੇਖਿਆ ਜਵਾਨ ਤੂੰ ਹੈ ਹੈਪੀ? ਗੱਭਰੂ ਤੇਰੇ ਨਾਲੋਂ ਗੱਭਰੂ ਹੋ ਗਿਆ ਈ।
ਮੇਰੇ ਵਾਸਤੇ ਲਿਆਂਦਾ ਕਿ ਵੀਡੀਓ ਵਾਸਤੇ?
ਨਹੀਂ, ਵੀਡੀਓ ਵਾਸਤੇ ਕਿ।
ਕਿੱਦਾਂ?
ਲੈ ਵੀ ਹੈਪੀ, ਤੂੰ ਪਹਿਲਾਂ ਪਹਿਲਾਂ ਆਪਣੇ ਮੇਰੀ ਗੱਲ ਸੁਣ, ਇਹਨੂੰ ਮੈਂ ਫੋਨ ਕੀਤਾ, ਕਹਿੰਦਾ ਮੈਂ ਨਾ ਭਾਬੀ ਕੁਛ ਬਣਵਾਉਣ ਡਿਆ। ਮੈਂ ਕੀ ਬਣਾਉਣ ਡਿਆ? ਕਹਿੰਦਾ ਕੇਕ ਬਣਾਉਣ ਡਿਆ। ਮੈਂ ਤੂੰ ਆ ਜਾ, ਕੇਕ ਹੈਗਾ ਆ। ਆ ਪਹਿਲਾਂ ਤੂੰ ਹੁਣ ਜਗਰੂਪ ਵਾਲਾ ਹੀ ਕੱਟ ਭਰਾਵਾ।
ਇੱਕ ਜਗਰੂਪ ਲੈ ਕੇ ਆਇਆ ਨਾ।
ਹਾਂ, ਅੱਜ ਗਰੁੱਪ ਲੈ ਕੇ ਆਇਆ।
ਲਓ ਜੀ, ਕਰੋ ਇਹਨੂੰ ਹੈ।
ਹੈਗੇ ਸੇਮ ਸੇਮ ਹੀ
ਆ ਜਾ ਮਾਮਾ, ਇੱਧਰ ਆ ਤੁਸੀਂ ਵੀ।
ਨਹੀਂ, ਕੋਈ ਨਹੀਂ। ਨਹੀਂ ਕੋਈ
ਹੈਗੇ, ਮੈਂ ਸੇਮ ਸੇਮ।
ਯਾਰ ਕੀ ਦੇ
ਉਹ ਕਿੱਥੇ ਆ ਦੂਜਾ? ਦੂਜਾ ਜਗਰੂ, ਤੇਰਾ ਮੋਬਾਈਲ ਕਿੱਥੇ?
ਮੇਰਾ ਉਹਦੇ ਕੋਲ
ਕੋਈ ਨਹੀਂ, ਮੈਂ ਫੋਟੋਆਂ ਵੀ ਵੇਖ ਲਈ।
ਸ਼ਾਰਟ ਬਣਾ ਲੈ। Welcome to Happy home. Plate ਪਾ ਦਿੰਦੇ, ਮੈਂ ਕਿਹਾ ਉਹ ਮਤਲਬ ਮਰਦੇ ਕਟਾ ਦੋ ਨਾ।
ਇਹਨੇ ਪਾਇਆ ਨੇ
ਥੋੜਾ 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 ਬਸ।
ਇਸ ਤਰ੍ਹਾਂ ਲਿਬੜੂਗਾ ਨਾ ਸਭ ਕੁਛ। ਇੱਕ ਲਿਆ ਦੇ।
ਆ ਕਰ ਓਏ।
ਅੱਜ ਤਾਂ ਹੈਪੀ ਤੇਰੇ ਭਰਾ ਦਾ ਬੜਾ ਟੌਰ ਹੈ। ਮਹਾ ਤੇ ਤੇਰੇ ਹੁੰਦੇ ਟੌਰ ਕੱਢਦੇ, ਉਦਾਂ ਨਹੀਂ ਕੱਢਦੇ। ਤੇਰੇ ਤੋਂ ਡਰਦੇ ਆ, ਟੌਰ ਕੱਢ ਲਈ ਅੱਜ।
ਜਿਹਨੇ ਅੰਮ੍ਰਿਤ ਛਕਿਆ ਹੀ
ਨਹੀਂ, ਬਾਕੀ ਉਹ ਕੋਈ ਗੱਲ ਨਹੀਂ।
ਮੈਂ ਖੱਪਦੀ ਰਹਿਨੀ ਆ, ਮੈਂ ਖੱਪਦੀ ਹਾਂ, ਮੈਂ
ਮੈਂ ਲਿਆਉਂਦੀ।
ਹੁਣ ਕਹਿੰਦੇ ਤੂੰ ਮੇਰੇ ਵੱਲ ਵੇਖੀ ਜਾਏ।
ਕੌਣ?
ਇੱਕ ਦਿਨ ਉੱਥੇ ਵੀ ਹੋਇਆ ਸੀਨ ਬੱਲੇ ਰੋਡ ਤੇ
ਟੋਲ ਪਲਾਜ਼ਾ ਤੇ।
ਉਹ ਪਾ- ਉਹ
ਆਹੋ।
ਉੱਥੇ ਹੀ ਹੋਇਆ।
ਹੋਇਆ ਸੀ ਨਾ,
ਡੰਡੀ ਕੱਢ ਕੇ ਤਾਂ ਪੱਗ ਵਿੱਚ ਆ ਨਾ।
ਉਹ ਘੇਰ ਲਿਆ ਉੱਥੇ ਸਾਨੂੰ, ਇਹ ਦੱਸਣ ਤੇ ਉਹ ਅੱਗੋਂ ਨਿਕਲ।
ਚਲੋ ਭਈ, ਇਹਦੇ ਲਈ ਵੀ ਕਰੋ।
ਲਓ ਮਾਮਾ ਜੀ,
ਕੋਈ ਨੀ, ਮੈਂ ਪਲੇਟ ਚ ਲੈ ਲੈਂਦਾ।
ਲੈ ਲਓ, ਉਂਗਲ ਲਾ ਲਓ।
ਪਲੇਟ ਚ ਰੱਖ ਲੈ, ਹੱਥ ਲਿਬੜ ਜਾਂਦੇ ਆ।
ਉੱਪਰ ਲਾ ਚਮਚਾ ਲੈ ਲਓ। ਆ ਚਮਚਾ ਲਓ। ਨਹੀਂ, ਇਹ ਬਾ- ਬਾਬਾ ਜੀ ਹੈ ਜੀ, ਇਹ ਕੰਮ ਹੁਣ
ਲੈ ਲਿਆ।
ਲਓ ਜੀ, ਸਾਰੇ ਲਓ ਥੋੜਾ ਜਿਹਾ ਪ੍ਰਸ਼ਾਦ।
ਕਰਨਾ ਪੈਂਦਾ।
ਤੁਸੀਂ ਲੈ ਲਾ ਆਪਣਾ।
ਹਾਂ,
ਲਿਆ ਲਿਆ।
ਲੈ ਲਓ।
ਚਮਚਾ ਲਾ ਲਓ ਮਾਮੀ ਜੀ।
ਪਲੇਟਾਂ ਦੇ ਨਾ ਹੁਣ ਰਾਹ।
ਲੈ ਲਿਆਵਾਂ।
ਤੇ ਤੁਸੀਂ ਬੈਠਾ।
ਅਰੇ ਲਿਆਵੇ ਮੇਰੇ ਵੀਰ ਦਾ ਕਰਾ। ਮੈਂ ਕਿਹਾ ਮੇਰੇ ਭਰਾ ਦਾ ਮੂੰਹ ਮਿੱਠਾ ਕਰਾ। ਕਿਹੜਾ ਸਵਾਦ ਜ਼ਿਆਦਾ, ਜਗਰੂਪ ਵਾਲਾ?
ਉਹ ਸਾਰੇ ਹੀ ਸਵਾ- ਸਵਾਦ।
ਦੋਨੇ ਇੱਕੋ ਜਿਹੇ ਹੀ ਆ ਵੈਸੇ, ਰੰਗ ਵੀ ਇੱਕੋ ਜਿਹੇ ਆ, ਤੁਸੀਂ ਸਲਾਦ ਲੈ ਲਿਆ ਕਿ ਡਿਸਕਾਊਂਟ ਮਿਲਿਆ ਸੀ ਦੋਨਾਂ ਦੇ ਕਰਕੇ ਲਿਆ?
ਆਹੋ, ਕੁੱਟ ਨਾ ਖਾਈ ਮੇਰੇ ਤੋਂ।
ਨਾ ਇੱਥੇ ਸੁੱਤੇ ਹਰਮਨ ਨੂੰ ਉਠਾਇਆ।
ਤੈਨੂੰ ਤੈਨੂੰ ਪਤਾ ਹੀ ਹੈ ਵੀ ਤੇਰੇ ਭਾਬੀ ਜਿੱਥੇ ਡਿਸਕਾਊਂਟ ਮਿਲੇ ਉੱਥੇ ਜਾਂਦੀ ਹੁੰਦੀ।
ਹਰਮਨ।
ਲਓ ਜੀ, ਇਹ ਮੇਰਾ ਵੀਰ ਆ, ਮਤਲਬ ਓਦਾਂ ਲੋਕਾਂ ਦੀ ਨਜ਼ਰਾਂ 'ਚ ਦੇ ਰਿਹਾ, ਪਰ ਮੇਰਾ ਇਹ ਭਰਾ ਆ ਬਹੁਤ ਜ਼ਿਆਦਾ। ਮੇਰਾ ਖੁਦ ਦੇ ਭਰਾ ਨਾਲ ਇੰਨਾ ਪਿਆਰ ਨਹੀਂ ਹੈਗਾ ਜਿੰਨਾ ਮੇਰਾ ਇਹਦੇ ਨਾਲ ਪਿਆਰ ਆ, ਤੇ ਬਹੁਤ ਜ਼ਿਆਦਾ ਖੁਸ਼ੀ ਆ ਵੀ ਚਾਰ ਸਾਲ ਬਾਅਦ ਆਇਆ ਆ।
ਬਿਲਕੁਲ।
ਪਰ ਤੁਹਾਨੂੰ ਅੱਗੇ ਵੀ ਦੱਸਿਆ ਨਾ ਕਿ ਥੋੜੀ ਜਿਹੀ ਕਮੀਆਂ ਹੀ ਫੀਲ ਕਰਨ ਡਏ ਆ ਸਿਰਫ ਸ਼ਮੀ ਢਿੱਲੋਂ ਕਰਕੇ, ਕਿਉਂਕਿ ਉਹ ਅੱਜ ਸਾਡੇ ਵਿੱਚ ਇਹ- ਇੱਥੇ ਇਸ ਟਾਈਮ ਨਹੀਂ ਆ। ਉਹਨੇ ਪਹਿਲਾਂ ਹੀ ਆ ਜਾਣਾ ਸੀ, ਕੱਲ੍ਹ ਦੀ ਆ ਜਾਣਾ ਸੀਗਾ ਹਨਾ। ਅਸੀਂ ਉਹ ਚੀਜ਼ ਨੂੰ ਮਿਸ ਕਰਨ ਡਏ ਆ ਬਹੁਤ ਜ਼ਿਆਦਾ। ਪਰ ਚਲੋ ਪਰਮਾਤਮਾ ਠੀਕ ਕਰੇ ਉਹਨੂੰ, ਤੰਦਰੁਸਤੀ ਬਖਸ਼ੇ ਹਨਾ, ਉਹ ਆਪਣੇ ਠੀਕ ਹੋ ਕੇ ਆਪਣੇ ਭਰਾ ਨੂੰ ਮਿਲੇ।
ਹੋਰ।
ਤੇ ਚਲੋ ਬਾਕੀ ਏਦਾਂ ਹੀ ਚੱਲਦੀ ਸੰਸਾਰ ਆ, ਤੁਹਾਨੂੰ ਪਤਾ ਸਰੀਰ ਆ, ਇਹਨਾਂ ਵਿੱਚ ਵਾਧਾ ਘਾਟਾ ਤੇ ਹੁੰਦਾ ਹੀ ਆ ਹਨਾ। ਬਾਕੀ ਮਹਾਰਾਜ ਦੇ ਗਾੜੀ ਤੁਸੀਂ ਵੀ ਅਰਦਾਸਾਂ ਕਰੋ, ਅਸੀਂ ਵੀ ਕਰਦੇ ਹਾਂ ਕਿ ਛੇਤੀ ਛੇਤੀ ਠੀਕ ਹੋ ਕੇ ਉਹ ਆਪਣੇ ਪਰਿਵਾਰ ਵਿੱਚ ਫਿਰ ਤੋਂ ਹੱਸੇ ਖੇਡੇ ਤੇ ਇੱਥੇ ਫਿਰ ਸਾਡੇ ਨਾਲ ਆਵੇ ਏਦਾਂ ਹਨਾ। ਮੈਂ ਲਿਆਵਾਂ ਪਲੇਟਾਂ ਹੁਣ? ਠੀਕ ਹੈ ਜੀ, ਹੁਣ ਅਸੀਂ ਲਿਆਇਆ ਚਾਹ ਪਾਣੀ ਪੀ ਸਾਰਿਆਂ ਨੇ ਤੇ ਅਸੀਂ ਥੋੜਾ ਗੱਲਾਂ ਬਾਤਾਂ ਵਾਹ ਵਾਹ ਮਾਰ ਲਈਆਂ ਆ। ਹੁਣ ਅਸੀਂ ਰੋਟੀ ਦੀ ਤਿਆਰੀ ਕਰੀਏ, ਹੁਣ ਰੋਟੀ ਖਵਾਵਾਂਗੇ ਉਹਨੂੰ। ਉਸ ਤੋਂ ਬਾਅਦ ਵਿੱਚ ਹੁਣ ਤੁਹਾਨੂੰ ਇੱਕ ਨਵੇਂ ਵਲੌਗ ਨਾਲ ਮਿਲਾਂਗੇ। ਤੇ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਤੁਸੀਂ ਫਿਰ ਬਾਕੀ ਮੇਰਾ ਚੈਨਲ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਅਭੀ ਇੱਕ ਵਾਰ ਮੰਮੀ ਨੂੰ ਮਿਲਾ ਦੇ, ਮੰਮੀ ਨੂੰ ਮੁੰਡੇ ਤੋਂ ਮਿਲਣਾ। ਫਿਰ ਮਿਲਿਆ ਹੁਣ ਹੁਣ ਤੁਹਾਨੂੰ ਕਿੱਦਾਂ ਲੱਗਣ ਦਿਆ ਵਾ?
ਹਾਂ, ਬੜੀ ਜ਼ਿਆਦਾ ਖੁਸ਼ੀ, ਬਹੁਤ ਜ਼ਿਆਦਾ ਖੁਸ਼ੀ, ਬਹੁਤ ਸ਼ੁਕਰ ਹੈ।
ਬੜੀ ਖੁਸ਼ੀ ਹੋਈ। ਹੁਣ ਤੁਹਾਨੂੰ ਇੱਕ ਫੇਰ ਮਿਲਦੇ ਆ ਨਵੇਂ ਵਲੌਗ ਨਾਲ।
ਹਾਂ।
ਤੇ ਤੁਸੀਂ ਇਹਨੂੰ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਤੇ ਹੁਣ ਤੁਹਾਨੂੰ ਅਸੀਂ ਅ, ਕੁਛ ਨਾ ਕੁਛ ਨਵਾਂ ਵਿਖਾਉਂਦੇ ਰਵਾਂਗੇ। ਹੁਣ ਤਾਂ ਆਇਆ ਆ ਹੈਪੀ, ਫਿਰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ।